ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਸਿੰਘ ਤੇ ਅੱਜ ਦੀ ਮੁੱਖ ਖਬਰ। ਈਰਾਨ 'ਚ ਮਹਿੰਗਾਈ ਵਿਰੁੱਧ ਹੋਇਆ ਰੋਸ ਪ੍ਰਦਰਸ਼ਨ, ਗੋਲੀਬਾਰੀ ਨਾਲ ਹੋਈ ਕਈ ਲੋਕਾਂ ਦੀ ਮੌਤ।
ਈਰਾਨ 'ਚ ਅਯਾਤੁੱਲਾ ਅਲੀ ਖਮੇਨੀ ਵਿਰੁੱਧ ਵਿਰੋਧ ਤੇਜ਼ ਹੋ ਗਏ ਹਨ। ਨਵੇਂ ਸਾਲ 'ਤੇ ਪ੍ਰਦਰਸ਼ਨ ਹਿੰਸਕ ਹੋ ਗਏ। ਈਰਾਨੀ ਮੀਡੀਆ ਮੁਤਾਬਕ ਕਈ ਪ੍ਰਦਰਸ਼ਨਕਾਰੀਆਂ ਤੇ ਇੱਕ ਸੁਰੱਖਿਆ ਕਰਮਚਾਰੀ ਦੀ ਮੌਤ ਹੋਈ। ਘੱਟੋ-ਘੱਟ 6 ਮੌਤਾਂ ਹੋਈਆਂ। ਨਵੇਂ ਸਾਲ 'ਤੇ ਪੇਂਡੂ ਈਰਾਨ 'ਚ ਪ੍ਰਦਰਸ਼ਨ ਫੈਲ ਗਏ। ਮਹਿੰਗਾਈ ਵਿਰੁੱਧ ਇਹ ਸਭ ਤੋਂ ਵੱਡਾ ਵਿਰੋਧ ਹੈ, ਜਿਸ ਕਰਕੇ ਕਈ ਇਲਾਕਿਆਂ 'ਚ ਹਿੰਸਾ ਹੋਈ। ਲੋਹਰਦੇਗਨ, ਕੋਹਦਸ਼ਤ ਤੇ ਇਸਫਾਹਾਨ 'ਚ ਦੁਕਾਨਦਾਰਾਂ ਨੇ ਡਿੱਗਦੇ ਮੁਦਰਾ ਮੁੱਲ ਤੇ ਵਧਦੀਆਂ ਕੀਮਤਾਂ ਖ਼ਿਲਾਫ਼ ਪ੍ਰਦਰਸ਼ਨ ਕੀਤੇ। ਫਾਰਸ ਨਿਊਜ਼ ਏਜੰਸੀ ਤੇ ਹੇਗਾਵ ਨੇ ਲੋਹਰਦੇਗਨ 'ਚ ਮੌਤਾਂ ਦੀ ਜਾਣਕਾਰੀ ਦਿੱਤੀ, ਜਦਕਿ ਅਧਿਕਾਰੀਆਂ ਨੇ ਕੋਹਦਸ਼ਤ ਤੇ ਇਸਫਾਹਾਨ 'ਚ ਵੀ ਮੌਤਾਂ ਦੀ ਪੁਸ਼ਟੀ ਕੀਤੀ। ਦੇਸ਼ ਭਰ 'ਚ ਪ੍ਰਦਰਸ਼ਨ ਹੋ ਰਹੇ ਹਨ। ਪ੍ਰਦਰਸ਼ਨਕਾਰੀਆਂ ਨੇ ਸੜਕਾਂ ਬੰਦ ਕੀਤੀਆਂ ਹਨ। ਤਹਿਰਾਨ 'ਚ ਵੀ ਹਜ਼ਾਰਾਂ ਲੋਕ ਸੜਕਾਂ 'ਤੇ ਹਨ। ਇਹ ਵਿਰੋਧ ਤਹਿਰਾਨ ਦੇ ਬਾਜ਼ਾਰ ਤੋਂ ਸ਼ੁਰੂ ਹੋਇਆ ਤੇ ਹੁਣ ਯੂਨੀਵਰਸਿਟੀਆਂ ਤੱਕ ਫੈਲ ਗਿਆ ਹੈ।
ਤੇ ਇਹ ਸੀ ਜੀ ਅੱਜ ਦੀ ਮੁੱਖ ਖਬਰ। ਇਸ ਤਰ੍ਹਾਂ ਦੀਆਂ ਹੋਰ ਖਬਰਾਂ ਵੇਖਣ ਦੇ ਲਈ ਜੁੜੇ ਰਹੋ PunjabiLinkMedia channel ਦੇ ਨਾਲ। ਧੰਨਵਾਦ।